BJP ਕਹਿੰਦੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਖਾਸ ਕਰ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਨੁਮਾਇੰਦੇ ਨੇ, ਸਿੱਖ ਚਿਹਰੇ ਨੇ, ਉਹਨਾਂ ਨੂੰ ਸੈਂਟਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਕਿ ਜਿਹੜੀਆਂ ਪੰਥਕ ਜਮਾਤਾਂ ਨੇ ਉਹ ਰਵਨੀਤ ਬਿੱਟੂ ਨੂੰ ਪੰਥਕ ਚਿਹਰਾ ਮੰਨਦੀਆਂ ਜੀ?
ਬਿਲਕੁਲ ਨਹੀਂ, ਉਹ ਪੰਥਕ ਕਿੱਧਰੋਂ ਆ ਗਿਆ? ਉਹਨੂੰ ਕਿਹਨੇ ਪੰਥਕ ਬਣਾਤਾ? ਉਹਨਾਂ ਨੇ ਪੰਥ ਦਾ ਘਾਣ ਕੀਤਾ। ਉਹਦੇ ਪਿਓ ਜਿਹੜਾ ਬੇਅੰਤਾ ਬੋਚੜ ਸੀ, ਉਹੀ ਕੰਮ ਕੀਤੇ ਨੇ, ਉਹੀ ਇਹਨੇ ਕੰਮ ਕਰਨੇ ਨੇ।
ਕੀ ਮੰਨਿਆ ਜਾਵੇ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ ਜੀ?
ਸਾਈਕਲ ਦਾ ਸਟੈਂਡ ਹੋ ਸਕਦਾ, ਇਹਨਾਂ ਦਾ ਸਟੈਂਡ ਕਿੱਥੇ ਆ? ਇਹਦੇ ਬਿਆਨ ਪੜ੍ਹ ਕੇ ਦੇਖ ਲਓ, ਜਦ ਤੱਕ ਭਾਜਪਾ ਨੂੰ ਗਾਲਾਂ ਕੱਢਦਾ ਸੀ, ਉਹ ਦਿਨ ਪਤਾ ਨਹੀਂ ਕੀ ਕਿਸੇ ਨੇ ਪੁੱਛ ਲਿਆ, ਕਹਿੰਦਾ ਇਹਨਾਂ ਨੇ ਮੇਰੀ ਜੁੱਤੀ ਜਾਂਦੀ ਹੈ ਭਾਜਪਾ ਨਾਲ, ਤੇ ਹੁਣ ਸਾਰੇ ਜੁੱਤੀ ਸਣੇ ਆਪ ਵੀ ਸਰੀਰ ਲੈ ਕੇ ਜਾ ਵੜੇ ਉਹਨਾਂ 'ਚ। ਫਿਰ ਇਹ ਕੋਈ ਬੰਦੇ ਥੋੜ੍ਹੋ ਨੇ। ਜਦ ਰੌਲਾ ਬਹੁਤ ਪਾਉਂਦੇ ਸੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਐਂ ਕਰਾਂਗੇ, ਤੇ ਹੁਣ ਕਹਿਣ ਤਾਂ ਸਹੀ, ਜਦੀ ਅਗਲਿਆਂ ਥੱਲੇ ਛੱਡ ਦੇਣੇ ਸਾਰੇ ਹੀ। ਇਹਨਾਂ ਨੂੰ ਭੁਲੇਖਾ ਹੀ ਆ ਰਵਨੀਤ ਬਿੱਟੂ ਵਰਗਿਆਂ ਦਾ ਵੀ ਖਾਨੇ ਇਹਦੇ ਤੇ ਲੋਕ ਬਹੁਤਾ ਵਿਸ਼ਵਾਸ ਕਰਦੇ ਨੇ। ਪਹਿਲਾਂ ਕਾਂਗਰਸ 2-3 ਵਾਰ ਜਿੱਤ ਗਿਆ ਇਹ, ਵੀ ਇਹ ਖਾਨੇ ਕਿੰਨਾ ਕੁ ਬੰਦਾ ਚੰਗਾ ਗਾ। ਇਸ ਕਰਕੇ 2027 ਦੀਆਂ ਇਲੈਕਸ਼ਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਜਿਹੜੇ ਹਾਰੇ ਹੋਏ ਨੇ ਉਹਨਾਂ ਨੂੰ ਵੀ ਜਿਹੜੀਆਂ ਵਜ਼ੀਰੀਆਂ ਦੇਣੀਆਂ ਸ਼ੁਰੂ ਕਰਤੀਆਂ। ਪਰ ਇਹ ਬਹੁਤਾ ਚਿਰ ਨਹੀਂ ਚੱਲਦਾ ਇੱਥੇ ਤਾਂ ਨਿਤੀਸ਼ ਕੁਮਾਰ ਪ੍ਰਧਾਨ ਮੰਤਰੀ ਬਣੂਗਾ, ਉਹ ਵੀ ਸਾਲ ਦੇ ਅੰਦਰ ਅੰਦਰ ਤੁਹਾਡੇ ਸਾਹਮਣੇ ਹੀ ਆ, ਮੋਦੀ ਮੋਦੀ ਸਾਹਿਬ ਜਾਣਗੇ।
ਰਵਨੀਤ ਬਿੱਟੂ ਤੇ ਕਹਿੰਦੇ ਮੈਂ ਕਿਸਾਨਾਂ ਦੇ ਵਿਚਾਲੇ ਤੇ ਸੈਂਟਰ ਦੇ ਵਿਚਾਲੇ ਇੱਕ ਬ੍ਰਿਜ ਦਾ ਕੰਮ ਕਰਾਂਗਾ ਮਸਲਿਆਂ ਨੂੰ ਹੱਲ ਕਰਵਾਉਣ ਦੇ ਵਿੱਚ।
ਫਿਰ ਕਿਸਾਨ ਤਾਂ ਬੈਠੇ ਨੇ ਹੁਣ, ਸਰਕਾਰ ਵੀ ਬਣ ਗਈ ਆ, ਮੰਤਰੀ ਵੀ ਬਣ ਗਿਆ, MSP ਦੇ ਕੇ ਉਹਨਾਂ ਨੂੰ ਉਠਾ ਲਏ ਉਹਨਾਂ ਨੂੰ, ਬੰਦੀ ਸਿੰਘ ਰਿਹਾ ਕਰੇ, ਪਾਣੀਆਂ ਦਾ ਮਸਲਾ ਜਿਹੜੇ ਹੋਰ ਨੇ ਉਹ ਸਾਰੇ ਮਸਲੇ ਹੱਲ ਕਰੇ। ਫਿਰ ਇੱਥੇ ਬਥੇਰੇ ਮੰਤਰੀ ਆ ਕੇ ਚਲੇ ਗਏ, ਸਰਕਾਰਾਂ ਬਥੇਰੀਆਂ ਇੱਥੇ ਆ ਕੇ ਚਲੇ ਗਈਆਂ, ਜਿਹੜਾ ਪੰਜਾਬ ਦੀਆਂ ਮੰਗਾਂ ਨੇ ਉਹ ਉੱਥੇ ਹੀ ਲਟਕਦੀਆਂ ਨੇ, ਪੰਜਾਬ ਦੇ ਮਸਲੇ ਉੱਥੇ ਹੀ ਖੜ੍ਹੇ ਨੇ। ਵੱਡੇ ਵੱਡੇ ਦਮਗਜੇ ਮਾਰਨ ਵਾਲੇ ਇੱਥੋਂ ਚਲੇ ਗਏ, ਜਿਨ੍ਹਾਂ ਨੇ CM ਵੀ ਇੱਥੇ ਬਣੇ, ਕਹਿੰਦੇ ਗੁਟਕਿਆਂ ਦੀ ਸੌਹਾਂ ਵੀ ਖਾਧੀਆਂ। ਆਹ ਸਰਕਾਰ ਜਿਹੜੀ ਹੁਣ ਚੱਲ ਰਹੀ ਹੈ, ਇਹ ਕਹਿੰਦੇ ਅਸੀਂ 24 ਘੰਟਿਆਂ ਦੇ ਵਿੱਚ ਮਸਲੇ ਹੱਲ ਕਰ ਦਿਆਂਗੇ ਬੇਅਦਬੀ ਦੇ। ਬਹੁਤ ਆਏ, ਬਹੁਤ ਚਲੇ ਗਏ, ਇਹਨੇ ਵੀ ਕੱਖ ਨਹੀਂ ਕਰਨਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੱਲ ਕੀਤੀ ਜਾਵੇ ਤਾਂ ਕੇਂਦਰ ਦੇ ਵਿੱਚ BJP ਦੀ ਗਵਰਨਮੈਂਟ ਬਣਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਕੁਝ ਅਜਿਹੇ ਨਾਮੀ ਤੇ ਵਿਵਾਦਤ ਚਿਹਰਿਆਂ ਨੂੰ ਵੱਡੇ ਅਹੁਦੇ ਦੇ ਕੇ ਨਵਾਜ਼ਿਆ ਗਿਆ, ਤਾਂ ਇਸ ਚੀਜ਼ ਦੇ ਮਾਇਨੇ ਕੀ ਸਮਝੇ ਜਾਣ? ਪੰਜਾਬ ਦੇ ਵਿੱਚ ਲੁਧਿਆਣਾ ਤੋਂ ਚੋਣ ਲੜਦੇ ਨੇ ਰਵਨੀਤ ਬਿੱਟੂ, ਤੇ ਰਵਨੀਤ ਬਿੱਟੂ ਨੂੰ ਇਸ ਚੋਣ ਦੇ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈਂਦਾ ਤੇ ਉਸ ਤੋਂ ਬਾਅਦ BJP ਦੇ ਵੱਲੋਂ ਕੇਂਦਰੀ ਮੰਤਰੀ ਦਾ ਅਹੁਦਾ ਦਿੱਤਾ ਗਿਆ। ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਪੰਥਕ ਧਿਰਾਂ ਖਾਸ ਕਰ ਕੀ ਸੋਚਦੀਆਂ ਨੇ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਅਰਬਾਂ ਖਰਬਾਂ ਦਲ ਤੋਂ ਮੇਰੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਤੇ ਤਮਾਮ ਸਾਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਲੈਣ ਦਾ ਯਤਨ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਉਂ ਹੀ BJP ਦਾ ਅਲਾਇੰਸ ਹੋ ਕੇ BJP ਸੱਤਾ ਹਾਸਲ ਕਰਦੀ ਹੈ ਤਾਂ ਲੁਧਿਆਣਾ ਤੋਂ ਇੱਕ ਵਿਵਾਦਤ ਪਿਛੋਕੜ ਵਾਲੇ ਰਵਨੀਤ ਬਿੱਟੂ ਪਹਿਲਾਂ ਵੀ ਸੰਸਦ ਰਹੇ ਨੇ ਤੇ ਹਾਲ ਦੇ ਵਿੱਚ ਉਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਦਲੀਲ ਦਿੱਤੀ ਜਾ ਰਹੀ ਹੈ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਕਿ ਮੈਂ ਪੰਜਾਬ ਦੇ ਤਮਾਮ ਸਾਰੇ ਮਸਲਿਆਂ ਨੂੰ ਹੱਲ ਕਰਾਂਗਾ ਕੇਂਦਰ ਦੇ ਵਿੱਚ ਜਾ ਕੇ। ਕਿਵੇਂ ਦੇਖਦੀਆਂ ਜੀ ਪੰਥਕ ਧਿਰਾਂ ਤੁਹਾਡੇ ਸਮੇਤ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ, ਜਿਹੜੀ ਹੁਣ ਸਰਕਾਰ ਬਣੀ ਆ, ਇਹ ਲੰਗੜੀ ਸਰਕਾਰ ਆ, ਵਿਸਾਖੀਆਂ ਦੇ ਸਹਾਰੇ ਆ। ਬਣ ਤਾਂ ਗਈ, ਬਾਹਲੀ ਚਿਰ ਚੱਲਦੀ ਨਹੀਂ, 5-7 ਕੁ ਮਹੀਨੇ ਮੇਰੇ ਹਿਸਾਬ ਨਾਲ ਮਸਾਂ ਕੱਢਣਗੇ। ਜਿਹਨੂੰ ਮਰਜ਼ੀ ਕੁਰਸੀ ਦੇ ਦੇਣ, ਬਿੱਟੂ ਨੂੰ ਦੇਣ, ਹੋਰ ਜਿਹਨੂੰ ਮਰਜ਼ੀ ਬਣਾ ਲੈਣ। ਦੇਖੋ, ਬਿੱਟੂ ਜਦੋਂ ਕਰਾਰੀ ਹਾਰ ਨਾਲ ਹਾਰਿਆ, ਫਿਰ ਉਹਨੂੰ ਇਹਨਾਂ ਨੇ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚ ਲੈ ਲਿਆ। ਇੱਥੇ ਅਮਿਤ ਸ਼ਾਹ ਕਹਿ ਗਿਆ ਸੀ ਮੇਰਾ ਜਿਗਰੀ ਯਾਰ ਆ, ਮੈਂ ਇਹਨੂੰ ਵੱਡਾ ਆਦਮੀ ਬਣਾਊਂਗਾ। ਲੋਕਾਂ ਦੇ ਵਿੱਚ ਭਾਜਪਾ ਦਾ ਜਿਹੜਾ ਅਕਸ ਆ, ਉਹਨੂੰ ਹੋਰ ਜਿਹੜਾ ਸਾਫ ਸੁਥਰਾ ਪੰਜਾਬ ਦੇ ਵਿੱਚ ਕਰਨ ਵਾਸਤੇ ਇਹਨਾਂ ਨੇ ਇਹ ਚਿਹਰਾ ਹੈਗਾ ਜਿਹੜਾ ਜਿਹਨੂੰ ਸਾਰੇ ਪੰਜਾਬੀ ਮਾੜਾ ਸਮਝਦੇ ਨੇ, ਉਹਨੂੰ ਚਿਹਰਾ ਬਣਾ ਤਾ। ਤੇ ਜਿਹੜੀ ਹੁਣ ਜੇ ਆਪਾਂ ਦੇਖੋ, ਚਾਹੇ ਭਾਜਪਾ ਪੰਜਾਬ ਦੇ ਵਿੱਚੋਂ ਸਾਰੀਆਂ ਸੀਟਾਂ 'ਤੇ ਹਾਰੀ ਆ, ਪਰ ਜਿਹੜੀ ਇਹਨਾਂ ਦੀ ਵੋਟ ਪ੍ਰਤੀਸ਼ਤ ਉਹ ਵਧੀ ਆ। ਅਕਾਲੀ ਦਲ ਇਹਨਾਂ ਦਾ ਭਾਈਵਾਲ ਸੀ, ਉਹ ਚੌਥੇ ਪੰਜਵੇਂ ਨੰਬਰ 'ਤੇ ਖਿਸਕ ਗਿਆ, ਉਹਨਾਂ ਨੂੰ ਜ਼ਮਾਨਤਾਂ ਜ਼ਮਾਨਤ ਹੋ ਗਈਆਂ। ਉਹਨਾਂ ਦੀ 13% ਕੁ ਰਹਿ ਗਈ, ਇਹ 18-19 'ਤੇ ਚਲੇ ਗਏ, ਉਹਨਾਂ ਨੂੰ ਕਿਤੇ ਵੋਟ ਬੈਂਕ ਵੱਧ ਗਿਆ। ਤੇ ਇਹਨਾਂ ਨੂੰ ਹੁਣ ਇਹ ਆ ਵੀ ਖਬਰ ਨਹੀਂ ਅਸੀਂ ਪੰਜਾਬ ਦੇ ਜਿਹੜੀ ਸਿਆਸਤ ਆ ਉਹਦੇ ਵਿੱਚ ਕਾਬਜੀ ਹੋ ਜਾਂਗੇ, ਗਾਹਾਂ 27 ਦੇ ਵਿੱਚ ਸਾਡੀ ਸਰਕਾਰ ਆ ਜੂ। ਭਾਜਪਾ ਦੇ ਮਨ ਦੇ ਵਿੱਚ ਇਹ ਵੱਡਾ ਭੁਲੇਖਾ, ਇਸ ਕਰਕੇ ਇਹਨਾਂ ਨੇ ਇਹਨੂੰ ਮੰਤਰੀ ਹਾਰੇ ਹੋਏ ਨੂੰ ਵੀ ਜਿਹੜਾ ਹੈਗਾ ਮੰਤਰੀ ਦਾ ਅਹੁਦਾ ਦੇ ਦਿੱਤਾ। ਤੇ ਬਾਕੀ ਇਹ ਸਰਕਾਰ ਆ ਜਿਹੜੀ, ਜਿਵੇਂ ਇਹ ਕਹਿੰਦਾ ਵੀ ਮੈਂ ਪੰਜਾਬ ਦੇ ਮਸਲੇ ਹੱਲ ਕਰਾਊਂਗਾ, ਬਿੱਟੂ ਤੋਂ ਨਹੀਂ ਹੋਣੇ ਮਸਲੇ ਹੱਲ। ਉਹਨੂੰ ਕਿਹਾ ਪਹਿਲਾਂ ਤਾਂ ਜਿਹੜਾ ਤੈਂ ਉੱਥੇ ਕਿਹਾ ਸੀ, ਤੇਰਾ ਵਾਅਦਾ ਕੀਤਾ ਹੋਇਆ ਸੀ ਵੀ ਜਿਹੜੇ ਬੰਦੀ ਸਿੰਘ ਨੇ ਉਹ ਛਡਾਊਂਗਾ ਮੈਂ,
ਜੇ ਖੇਤੀ ਬਿੱਲ ਵਾਪਸ ਹੁੰਦੇ ਤੇ
ਖੇਤੀ ਬਿੱਲ, ਉਹ ਤਾਂ ਡੀਂਗਾ ਮਰਦੇ ਮੈਂ ਆਪ ਨੰਗੇ ਪੈਰੀਂ ਚੱਲ ਕੇ ਜਾਊਂਗਾ। ਹੁਣ ਤਾਂ ਇਹਨੂੰ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੇ ਸ਼ਾਮਲ ਕਰ ਲਿਆ, ਕਰੇ ਫਿਰ ਇਹ ਕਢਾਵੇ ਉਹਨਾਂ ਨੂੰ ਬਾਹਰੇ। ਪਰ ਇਹਨਾਂ ਦੀ ਜ਼ੁਬਾਨ ਨਹੀਂ ਹੁੰਦੀ ਹੈਗੀ, ਸਿਰਫ ਗੱਲਾਂ ਨੇ ਇਹਨਾਂ ਦੇ, ਸੋਚੇ ਨੇ, ਜੁਮਲੇ ਨੇ, ਉਹ ਜਿੰਨੇ ਮਰਜ਼ੀ ਕਰਾ ਲਓ ਇਹਨਾਂ ਤੋਂ, ਕੋਈ ਵੀ ਇਹਨਾਂ ਤੋਂ ਪੰਜਾਬ ਦਾ ਮਸਲਾ ਹੱਲ ਹੋਣਾ ਹੀ ਨਹੀਂ। ਸਿਰਫ ਇਹਨਾਂ ਨੇ ਆਪਦੀਆਂ ਕਿੜਾਂ ਕੱਢਣੀਆਂ ਨੇ ਤੇ ਜਿਹੜੇ ਇੱਥੇ ਬੰਦੇ ਉਹਨਾਂ ਨਾਲ ਵਿਰੋਧ ਕਰਦੇ ਸੀ ਉਹਨਾਂ ਨਾਲ ਹੀ ਇਹਨਾਂ ਨੇ ਪੰਗੇ ਲੈਣੇ ਨੇ।
ਰਵਨੀਤ ਬਿੱਟੂ ਤੇ ਕਹਿੰਦੇ ਮੈਂ ਕਿਸਾਨਾਂ ਦੇ ਵਿਚਾਲੇ ਤੇ ਸੈਂਟਰ ਦੇ ਵਿਚਾਲੇ ਇੱਕ ਬ੍ਰਿਜ ਦਾ ਕੰਮ ਕਰਾਂਗਾ ਮਸਲਿਆਂ ਨੂੰ ਹੱਲ ਕਰਵਾਉਣ ਦੇ ਵਿੱਚ।
ਫਿਰ ਕਿਸਾਨ ਤਾਂ ਬੈਠੇ ਨੇ, ਹੁਣ ਸਰਕਾਰ ਵੀ ਬਣ ਗਈ ਆ, ਮੰਤਰੀ ਵੀ ਬਣ ਗਿਆ, MSP ਦੇ ਕੇ ਉਹਨਾਂ ਨੂੰ ਉਠਾਲੇ ਉਹਨਾਂ ਨੂੰ, ਬੰਦੀ ਸਿੰਘ ਰਿਹਾ ਕਰੇ।
ਪਾਣੀਆਂ ਦਾ ਮਸਲਾ, ਜਿਹੜੇ ਹੋਰ ਨੇ, ਉਹ ਸਾਰੇ ਮਸਲੇ ਹੱਲ ਕਰੇ। ਫਿਰ ਜੇ ਪੰਜਾਬ ਨੂੰ ਉਹ ਸਹੀ ਸੋਚਦਾ, ਪੰਜਾਬ ਬਾਰੇ ਚੰਗੀ ਸੋਚ ਆ ਉਹਦੀ, ਫਿਰ ਕਰੇ ਹੱਲ। ਹੁਣ ਤਾਂ ਕੋਈ ਉਹ ਨਹੀਂ ਹੈਗਾ ਨਾ, ਦੂਰੀ ਨਹੀਂ ਹੈਗੀ ਸਰਕਾਰ ਤੋਂ, ਹੁਣ ਤਾਂ ਵਿੱਚ ਮੰਤਰੀ ਬਣ ਗਿਆ ਉਹ, ਫਿਰ ਕਰਵਾਵੇ ਹੱਲ। ਜੇ ਤਾਂ ਉਹ ਗੱਲਾਂ ਦੇ ਨਾਲ ਹੀ ਕੜਾਹ ਕਰਨਾ, ਫਿਰ ਉਹ ਤਾਂ ਪਹਿਲਾਂ ਤੋਂ ਹੀ ਕਰਦੇ ਆਏ ਨੇ, ਕਰੀ ਜਾਣ ਫਿਰ ਹੀ ਇਹਨਾਂ ਦੇ ਇਹ ਤਾਂ ਇਹੀ ਕੁਝ ਚੱਲਣਾ। ਸਾਨੂੰ ਨਹੀਂ ਦਿੰਦਾ ਵੀ ਕੋਈ ਮਸਲਾ ਹੱਲ ਕਰ ਦੇਣਗੇ।
bjp ਕਹਿੰਦੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਖਾਸ ਕਰ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਨੁਮਾਇੰਦੇ ਨੇ, ਸਿੱਖ ਚਿਹਰੇ ਨੇ, ਉਹਨਾਂ ਨੂੰ ਸੈਂਟਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਕਿ ਜਿਹੜੀਆਂ ਪੰਥਕ ਜਮਾਤਾਂ ਨੇ ਉਹ ਰਵਨੀਤ ਬਿੱਟੂ ਨੂੰ ਪੰਥਕ ਚਿਹਰਾ ਮੰਨਦੀਆਂ ਜੀ?
ਬਿਲਕੁਲ ਨਹੀਂ, ਉਹ ਪੰਥਕ ਕਿੱਧਰੋਂ ਆ ਗਿਆ? ਉਹਨੂੰ ਕਿਹਨੇ ਪੰਥਕ ਬਣਾਤਾ? ਉਹਨਾਂ ਨੇ ਪੰਥ ਦਾ ਘਾਣ ਕੀਤਾ। ਉਹਦੇ ਪਿਓ ਜਿਹੜਾ ਬੇਅੰਤਾ ਬੋਚੜ ਸੀ, ਉਹੀ ਕੰਮ ਕੀਤੇ ਨੇ, ਉਹੀ ਇਹਨੇ ਕੰਮ ਕਰਨੇ ਨੇ। ਜੇ ਪੰਥਕ ਇਹ ਚਿਹਰਾ, ਇਹ ਕਹਿੰਦੇ ਸੀ ਪੰਥ ਦਾ ਚਿਹਰਾ ਬਣਨਾ ਚਾਹੁੰਦੇ, ਫਿਰ ਇਹ ਕੰਮ ਕਰਨ ਸਿੱਧੇ ਹੋ ਕੇ, ਕੁਛ ਕਰਕੇ ਤਾਂ ਦਿਖਾਉਣ ਪੰਜਾਬ ਨੂੰ ਵੀ ਆ ਅਸੀਂ ਪੰਥ ਵਾਸਤੇ ਬੰਦੀ ਸਿੰਘ ਛੁਡਾ ਤੇ। ਹਾਲਾਂਕਿ ਇਹਨੇ ਕਿਹਾ ਸੀ ਆਪ ਹੀ, ਇਹਦੇ ਬਿਆਨ ਨੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਉਦੋਂ ਕਿਸਾਨੀ ਮੋਰਚਾ ਲੱਗਿਆ, ਕਹਿੰਦਾ ਸੀ ਇਹਨੂੰ ਉਮੀਦ ਨਹੀਂ ਸੀ ਵੀ ਜਿਹੜੇ ਬਿੱਲ ਨੇ, ਕਿਸੇ ਨੂੰ ਵੀ ਨਹੀਂ ਸੀ ਇਹ ਹੈਗਾ ਵੀ ਮੋਦੀ ਵਾਪਸ ਲੈ ਲੂਗਾ। ਇਹਨੇ ਉਦੋਂ ਬਿਆਨ ਦਿੱਤਾ ਸੀ ਵੀ ਮੈਂ ਸਾਰੇ ਬੰਦੀ ਸਿੰਘ ਸਣੇ ਜਗਤਾਰ ਸਿੰਘ ਹਵਾਰਾ, ਇਹਨੇ ਸਪੈਸ਼ਲ ਉਹਨਾਂ ਦਾ ਨਾਂ ਵੀ ਲਿਆ ਉਸ ਵੀਡੀਓ ਦੇ ਵਿੱਚ ਵੀ ਮੈਂ ਨੰਗੇ ਪੈਰੀਂ ਜਾ ਕੇ ਮੋਦੀ ਨੂੰ ਕਹੂੰਗਾ ਵੀ ਇਹਨਾਂ ਨੂੰ ਤੂੰ ਛੱਡ ਦੇ, ਸਾਡਾ ਕੋਈ ਕਿਸੇ ਨਾਲ ਲੈਣਾ ਦੇ, ਬਲਵੰਤ ਸਿੰਘ ਰਾਜੋਆਣਾ ਸਾਰਿਆਂ ਨੂੰ ਛੱਡ ਦਿਓ, ਸਾਡਾ ਕੋਈ ਇਹਨਾਂ ਨਾਲ ਹੈ ਨਹੀਂ ਹੈ, ਇਹਨਾਂ ਨੇ ਸਜ਼ਾਵਾਂ ਕੱਟ ਲਈਆਂ। ਫਿਰ ਉਹ ਬਿਆਨ ਦੇ ਉੱਤੇ ਪੂਰਾ ਖਰਾ ਉਤਰੇ, ਫਿਰ ਹੀ ਗੱਲ ਬਣਨੀ ਹੈ ਨਾ, ਫਿਰ ਹੀ ਅਸੀਂ ਮੰਨਾਂਗੇ ਵੀ ਇਹ ਸੁਹਿਰਦ ਨੇ। ਇਸ ਕਰਕੇ ਸਾਨੂੰ ਇਹਨਾਂ ਤੋਂ ਬਹੁਤੀ ਆਸ ਕੋਈ ਨਹੀਂ ਹੈਗੀ।
ਕੀ ਮੰਨਿਆ ਜਾਵੇ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ ਜੀ?
ਸਾਈਕਲ ਦਾ ਸਟੈਂਡ ਹੋ ਸਕਦਾ, ਇਹਨਾਂ ਦਾ ਸਟੈਂਡ ਕਿੱਥੇ ਆ? ਇਹਦੇ ਬਿਆਨ ਪੜ੍ਹ ਕੇ ਦੇਖ ਲਓ, ਜਦ ਤੱਕ ਭਾਜਪਾ ਨੂੰ ਗਾਲਾਂ ਕੱਢਦਾ ਸੀ, ਉਹ ਦਿਨ ਪਤਾ ਨਹੀਂ ਕੀ ਕਿਸੇ ਨੇ ਪੁੱਛ ਲਿਆ, ਕਹਿੰਦਾ ਇਹਨਾਂ ਨਾਲ ਮੇਰੀ ਜੁੱਤੀ ਜਾਂਦੀ ਹੈ ਭਾਜਪਾ ਨਾਲ, ਤੇ ਹੁਣ ਸਾਰੇ ਜੁੱਤੀ ਸਣੇ ਆਪ ਵੀ ਸਰੀਰ ਲੈ ਕੇ ਜਾ ਵੜੇ ਉਹਨਾਂ 'ਚ। ਫਿਰ ਇਹ ਕੋਈ ਬੰਦੇ ਥੋੜ੍ਹੋ ਨੇ। ਮਰਦ ਦੀ ਜ਼ਬਾਨ ਹੁੰਦੀ ਆ, ਜਿਹੜੇ ਕੱਚੇ ਪਿੱਲੇ ਹੋਣ, ਜਿਹੜੇ ਨਾ ਮਰਦ ਹੋਣ, ਉਹਨਾਂ ਦੀ ਜ਼ਬਾਨਾਂ ਕੀ ਹੁੰਦੀਆਂ ਨੇ? ਉਹ ਤਾਂ ਮੁੱਕਰਨ ਵਾਲੇ ਨੇ। ਮਰਦ ਇੱਕ ਵਾਰੀ ਕਹਿ ਕੇ ਵੀ ਹਾਂ ਟੱਸ ਤੋਂ ਮੈਂ ਜਾਣਾ ਹੀ ਨਹੀਂ ਹੈਗਾ ਉੱਧਰ। ਇਹ ਪਰ ਇਹਨਾਂ ਨੂੰ ਲਾਲਚ ਨੇ ਜਿਹੜੇ ਇਹਨਾਂ ਦੇ ਜਾਂ ਇਹਨਾਂ ਦੇ ਗਲਤ ਕੰਮ ਕੀਤੇ ਹੋਏ ਨੇ, ਇਹਨਾਂ ਨੂੰ ਪਤਾ ਵੀ ਗਾਹਾਂ ਸਾਨੂੰ ਸਰਕਾਰ ਨੇ ਫੜਨਾ ਹੈ। ਈਡੀ ਊਡੀ ਤੋਂ ਡਰਦੇ ਸੀ ਵੀ ਖਾਨੀ ਗਾਹਾਂ ਸਰਕਾਰ ਆ ਜਿਹੜੀ 2024 ਦੇ ਵਿੱਚ 400 ਤੋਂ ਪਾਰ ਅੰਕੜਾ ਹੋ ਜਾਊਗਾ, ਉਹ ਸਾਰੇ ਇਹਨਾਂ ਦੇ ਭੁਲੇਖੇ ਨਿਕਲ ਗਏ ਆ। ਤੇ ਹੁਣ ਮੈਂ ਕਹਿਣਾ ਚਾਹੁੰਦਾ ਵੀ ਇਹ ਜ਼ਿਆਦਾ ਰੌਲਾ ਬਹੁਤ ਪਾਉਂਦੇ ਸੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਐਂ ਕਰਾਂਗੇ, ਤੇ ਹੁਣ ਕਹਿਣ ਤਾਂ ਸਹੀ, ਜਦੀ ਅਗਲੇ ਨੇ ਥੱਲੇ ਛੱਡ ਦੇਣੇ ਨੇ ਸਾਰੇ ਹੀ, ਚਿੱਤ ਮਾਰਨੇ ਨੇ।
ਭਾਜਪਾ ਕੀ ਮੰਨਦੀ ਅਸਲ ਦੇ ਵਿੱਚ ਜਿਹੜੀ ਭਾਜਪਾ ਆ ਉਹ ਕਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਰਵਨੀਤ ਬਿੱਟੂ ਵਰਗੇ ਵੱਡੇ ਵੱਡੇ ਜਿਹੜੇ ਆਪਣੇ ਆਪ ਦੇ ਵਿੱਚ ਨਾਮੀ ਚਿਹਰੇ ਮੰਨੇ ਜਾਂਦੇ ਨੇ, ਉਹਨਾਂ ਨੂੰ ਫਿਰ ਕਿਉਂ ਲੈ ਕੇ ਜਾ ਰਹੀ ਹੈ ਆਪਣੇ ਵੱਲੇ?
ਮੈਂ ਤਾਂ ਤੁਹਾਨੂੰ ਦੱਸਤਾ ਵੀ ਆਉਣ ਵਾਲੇ 27 ਦੇ ਵਿੱਚ ਇਹ ਆਪਦਾ ਚਾਹੁੰਦੇ ਨੇ ਵੀ ਅਸੀਂ ਪੰਜਾਬ ਦੇ ਚਿਹਰੇ ਸ਼ਾਮਲ ਕਰਕੇ ਇਹਨਾਂ ਨੂੰ ਭੁਲੇਖਾ ਹੀ ਆ ਰਵਨੀਤ ਬਿੱਟੂ ਵਰਗਿਆਂ ਦਾ ਵੀ ਖਾਨੇ ਇਹਦੇ ਤੇ ਲੋਕ ਬਹੁਤਾ ਵਿਸ਼ਵਾਸ ਕਰਦੇ ਨੇ। ਪਹਿਲਾਂ ਕਾਂਗਰਸ ਦੋ ਤਿੰਨ ਵਾਰ ਜਿੱਤ ਗਿਆ ਇਹ, ਵੀ ਇਹ ਖਾਨੇ ਕਿੰਨਾ ਕੁ ਬੰਦਾ ਚੰਗਾ ਗਾ। ਇਸ ਕਰਕੇ 2027 ਦੀਆਂ ਇਲੈਕਸ਼ਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਜਿਹੜੇ ਹਾਰੇ ਹੋਏ ਨੇ ਉਹਨਾਂ ਨੂੰ ਵੀ ਜਿਹੜੀਆਂ ਵਜ਼ੀਰੀਆਂ ਦੇਣੀਆਂ ਸ਼ੁਰੂ ਕਰਤੀਆਂ, ਪਰ ਇਹ ਬਹੁਤਾ ਚਿਰ ਨਹੀਂ ਚੱਲਦਾ। ਇੱਥੇ ਤਾਂ ਨਿਤੀਸ਼ ਕੁਮਾਰ ਪ੍ਰਧਾਨ ਮੰਤਰੀ ਬਣੂਗਾ, ਉਹ ਵੀ ਸਾਲ ਦੇ ਅੰਦਰ ਅੰਦਰ ਤੁਹਾਡੇ ਸਾਹਮਣੇ ਹੀ ਆ, ਮੋਦੀ ਮੋਦੀ ਸਾਹਿਬ ਜਾਣਗੇ।
ਕਈ ਲੋਕਾਂ ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਕਿ ਨਿਤੀਸ਼ ਕੁਮਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀ ਪੀਐਮ ਮੋਦੀ ਸਾਹਿਬ ਦੀ ਰਾਜਨੀਤੀ ਹੈ ਬੜੀ ਗੁੰਝਲਦਾਰ ਹੈ। ਅੱਜ ਤੇ ਕਹਿੰਦੇ ਨੇ ਕਿ 12 ਐਮਪੀ ਨਿਤੀਸ਼ ਕੁਮਾਰ ਦੇ ਨਾਲ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਾਹਿਬ ਨੇ ਇਸ ਤਰ੍ਹਾਂ ਦਾ ਜਾਦੂ ਮੰਤਰ ਚਲਾ ਦੇਣਾ ਕਿ ਜਿਹੜੇ ਸਮਰਥਨ ਕਰਨ ਵਾਲੇ ਨਿਤੀਸ਼ ਕੁਮਾਰ ਨੂੰ 12 ਐਮਪੀ ਨੇ, ਉਹ ਵੀ ਮੋਦੀ ਸਾਹਿਬ ਨੇ ਆਪਣੇ ਸ਼ਿਕੰਜੇ ਦੇ ਵਿੱਚ ਕਰ ਲੈਣੇ ਤੇ ਨਿਤੀਸ਼ ਕੁਮਾਰ ਇਕੱਲਾ ਹੀ ਰਹਿ ਜਾਣਾ।
ਇਹ ਤਾਂ ਹੁਣ ਨਿਤੀਸ਼ ਕੁਮਾਰ ਨੂੰ ਚਾਹੀਦਾ ਨਾ ਵੀ ਕਿਵੇਂ ਦੇਖਣਾ। ਦੇਖੋ, ਪਹਿਲਾਂ ਵੀ ਜਦੋਂ ਉਹਦੀ ਆਪਣੇ ਬਿਹਾਰ ਦੇ ਵਿੱਚ ਮੁੱਖ ਮੰਤਰੀ ਰਿਹਾ, ਸੀਐਮ ਰਿਹਾ, ਉਹਨੇ ਕਈ ਵਾਰੀ ਪਲਟੀਆਂ ਮਾਰੀਆਂ ਨੇ। ਆਪ ਹੀ ਮੁੱਖ ਮੰਤਰੀ ਬਣਦਾ ਰਿਹਾ, ਜਦੋਂ ਪਤਾ ਲੱਗਦਾ ਵੀ ਕਾਂਗਰਸ ਨਾਲ ਰਲ ਜਾਂਦਾ ਸੀ, ਜਦੋਂ ਦੇਖਦਾ ਵੀ ਹੁਣ ਕਾਂਗਰਸ ਉਲਟ ਗਈ ਭਾਜਪਾ ਨਾਲ ਰਲ ਜਾਂਦਾ ਸੀ। ਤੇ ਉਹ ਵੀ ਗਾਹਾਂ ਸ਼ਤਰੰਜ ਦਾ ਪੂਰਾ ਖਿਡਾਰੀ ਆ, ਕੋਈ ਗੱਲਬਾਤ ਕਰਕੇ ਹੀ ਆਇਆ ਨਾ ਇਹਨਾਂ ਨਾਲ। ਤੇ ਜਿਹੜੇ ਬੰਦੇ ਨੂੰ ਹੁਣ ਮੈਨੂੰ ਐਂ ਦੱਸੋ ਵੀ ਅਸੀਂ ਕਹਿ ਤਾ ਕਾਂਗਰਸ ਨੇ ਵੀ ਤੈਨੂੰ ਅਸੀਂ ਪ੍ਰਧਾਨ ਮੰਤਰੀ ਬਣਾਵਾਂਗੇ, ਫਿਰ ਉਹਨੂੰ ਨੀਂਦ ਕਿਵੇਂ ਆ ਜੂਗੀ? ਉਹ ਤਾਂ ਕੋਈ ਨਾ ਕੋਈ ਬਹਾਨਾ ਭਾਲੂਗਾ ਹੀ। ਬਾਹਲਾ ਚਿਰ ਸਰਕਾਰ ਚੱਲਦੀ ਕੋਈ ਨਹੀਂ, ਪਲਟੀ ਵੱਜਣੀ ਵੱਜਣੀ ਆ।
ਭਾਰਤੀ ਗ੍ਰਹਿ ਮੰਤਰੀ ਅਮਿਤ ਸ਼ਾਹ ਰਵਨੀਤ ਬਿੱਟੂ ਬਾਰੇ ਕਹਿੰਦੇ ਨੇ ਕਿ ਅਸੀਂ ਇਹਨੂੰ ਬਹੁਤ ਵੱਡਾ ਆਦਮੀ ਬਣਾਵਾਂਗੇ। ਕਿਹੜੇ ਸੰਦਰਭ ਦੇ ਵਿੱਚ ਰਵਨੀਤ ਬਿੱਟੂ ਨੂੰ ਅਮਿਤ ਸ਼ਾਹ ਦੇ ਵੱਲੋਂ ਵੱਡਾ ਆਦਮੀ ਬਣਾਇਆ ਜਾ ਸਕਦਾ ਆ?
ਵੱਡਾ ਆਦਮੀ ਤਾਂ ਹੋਰ ਕੀ, ਵੱਡੇ ਨੂੰ ਕੀ, ਉਹ ਹੁਣ ਉਹਨੂੰ 10 ਫੁੱਟ ਦਾ ਕਰ ਦੇਣੇ ਖਿੱਚ ਕੇ, ਉਹ ਤਾਂ ਮੰਤਰੀ ਬਣਾ ਸਕਦੇ ਨੇ ਜਿਹੜਾ ਉਹ ਦੇ ਕਰ ਦੇਣਗੇ, ਅਹੁਦਾ ਦੇ ਦੇਣਗੇ, ਹੋਰ ਕੀ ਵੱਡਾ ਮੰਤਰੀ ਬਣਾਉਣਾ ਇਹਨਾਂ ਨੇ, ਆਹੀ ਕੁਛ ਕਰ ਸਕਦੇ ਨੇ। ਇੱਥੇ ਬਥੇਰੇ ਮੰਤਰੀ ਆ ਕੇ ਚਲੇ ਗਏ, ਸਰਕਾਰਾਂ ਬਥੇਰੀਆਂ ਇੱਥੇ ਆ ਕੇ ਚਲੇ ਗਈਆਂ। ਜਿਹੜਾ ਪੰਜਾਬ ਦੀਆਂ ਮੰਗਾਂ ਨੇ ਉਹ ਉੱਥੇ ਹੀ ਲਟਕਦੀਆਂ ਨੇ, ਪੰਜਾਬ ਦੇ ਮਸਲੇ ਉੱਥੇ ਹੀ ਖੜ੍ਹੇ ਨੇ। ਵੱਡੇ ਵੱਡੇ ਦਮਗਜੇ ਮਾਰਨ ਵਾਲੇ ਇੱਥੋਂ ਚਲੇ ਗਏ, ਜਿਨ੍ਹਾਂ ਨੇ ਸੀਐਮ ਵੀ ਇੱਥੇ ਬਣੇ, ਕਹਿੰਦੇ ਗੁਟਕਿਆਂ ਦੀ ਸੌਹਾਂ ਵੀ ਖਾਧੀਆਂ। ਆਹ ਸਰਕਾਰ ਜਿਹੜੀ ਹੁਣ ਚੱਲ ਰਹੀ ਹੈ, ਇਹ ਕਹਿੰਦੇ ਅਸੀਂ 24 ਘੰਟਿਆਂ ਦੇ ਵਿੱਚ ਮਸਲੇ ਹੱਲ ਕਰ ਦਿਆਂਗੇ ਬੇਅਦਬੀ ਦੇ। ਬਹੁਤ ਆਏ ਬਹੁਤ ਚਲੇ ਗਏ, ਇਹਨੇ ਵੀ ਕੱਖ ਨਹੀਂ ਕਰਨਾ ਤੁਹਾਡੇ ਕੋਲ, ਕੋਈ ਨਹੀਂ, ਆਉਂਦੀ ਜਾਂਦੇ ਰਹਿਣੇ ਨੇ। ਸਰਕਾਰ ਸੁਚੇਤ ਆ, ਕਦਰ ਇੱਥੇ ਜਿੱਤਿਆਂ ਹੋਇਆਂ ਦੀ ਪੈਂਦੀ ਹੈ, ਹਾਰਿਆ ਹੋਇਆ ਕੋਈ ਕੁਛ ਨਹੀਂ ਕਰ ਸਕਦਾ।
ਕੀ ਭਾਜਪਾ ਇਸ ਚੀਜ਼ ਨੂੰ ਸਮਝ ਨਹੀਂ ਸਕੀ ਕਿ ਪੰਜਾਬ ਦੇ ਲੋਕ ਮੁੱਖ ਮੰਤਰੀ ਬੇਅੰਤ ਸਿੰਘ ਦੇ ਰਾਜ ਨੂੰ ਕਿਤੇ ਨਾ ਕਿਤੇ ਇੱਕ ਵਿਵਾਦਤ ਰਾਜਕਾਲ ਮੰਨਦੇ ਨੇ ਕਿ ਉਸ ਸਮੇਂ ਦੇ ਦਰਮਿਆਨ ਬਹੁਤ ਸਾਰੇ ਅਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਨਿਰਦੋਸ਼ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਗਿਆ, ਤੇ ਰਵਨੀਤ ਬਿੱਟੂ ਦਾ ਲਾਹਾ ਤਾਂ ਕੀ ਹੋਣਾ, ਸਗੋਂ ਪੰਜਾਬ ਦੇ ਲੋਕਾਂ ਦੇ ਵੱਲੋਂ ਵੱਡਾ ਨੁਕਸਾਨ ਵੀ ਪ੍ਰਾਪਤ ਹੋ ਸਕਦਾ ਆ।
ਦੇਖੋ, ਹੋ ਸਕਦਾ।
ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਦੇਖੋ, ਜਦੋਂ ਇਹਨਾਂ ਦੀ ਇੱਥੇ ਸਰਕਾਰ ਆਈ, ਉਸ ਟਾਈਮ ਇਹਨਾਂ ਨੇ ਬਹੁਤ ਨੌਜਵਾਨੀ ਦਾ ਘਾਣ ਕਰਿਆ। ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਹੋਣੀ ਆ, ਬਲਵੰਤ ਸਿੰਘ ਰਾਜੋਆਣਾ, ਫੇਰ ਹੀ ਉਹਨਾਂ ਨੇ ਉਹਨੂੰ ਸੋਧਣ ਦਾ ਜਿਹੜਾ ਪਲਾਨ ਬਣਾਇਆ। ਨਹੀਂ ਕੀ ਲੋੜ ਸੀਗੀ ਜੇ ਉਹ ਚੰਗੇ ਕੰਮ ਕਰਦਾ। ਉਹਨਾਂ ਦੀ ਬਦੌਲਤ ਇਹਨਾਂ ਦੀ ਸਰਕਾਰ ਜਦੋਂ ਆਈ, KPS Gill, Beant Buttar, ਇਹਨਾਂ ਨੇ ਜਿਹੜੇ ਨੌਜਵਾਨ ਨੇ ਖਤਮ ਕਰਤੇ। ਕਈ ਕਈ ਸਾਲ ਕਈ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਕਈ ਕਈ ਸਾਲ ਬਰਾਤਾਂ ਨਹੀਂ ਚੜ੍ਹੀਆਂ। ਇਹਨਾਂ ਨੇ ਨੌਜਵਾਨਾਂ ਦਾ ਘਾਣ ਕਰਤਾ, ਨੌਜਵਾਨ ਨਸਲ ਕੁਸ਼ੀ ਕਰਤੀ, ਇੰਨੇ ਨੌਜਵਾਨ ਖਤਮ ਕਰਤੇ, ਪਰਿਵਾਰਾਂ ਦੇ ਪਰਿਵਾਰ। ਤੇ ਫਿਰ ਲੋਕ ਕਿਵੇਂ ਚੰਗਾ ਸਮਝਣਗੇ ਇਹਨਾਂ ਨੂੰ?
ਬਿਲਕੁਲ।
ਲੋਕ ਇਹਨਾਂ ਤੇ ਕੋਈ ਭਰੋਸਾ ਨਹੀਂ ਕਰਦੇ, ਨਾ ਇਹਨਾਂ ਤੇ ਸਾਨੂੰ ਆਸ ਆ। ਸਾਨੂੰ ਗੁਰੂ ਤੇ ਭਰੋਸਾ, ਜੋ ਗੁਰੂ ਕਰਦਾ ਠੀਕ ਹੀ ਕਰਦਾ। ਸਭ ਕੁਝ ਮਹਾਰਾਜ ਦੇ ਹੁਕਮ ਦੇ ਵਿੱਚ ਹੋ ਰਿਹਾ, ਕਲਾ ਪੰਜਾਬ ਦੇ ਵਿੱਚ ਵਰਤ ਰਹੀ ਆ। ਇਹਨਾਂ ਦੇ ਹੁਣ ਜਿਹੜਾ ਹੈਗੇ ਉਹ IDA, ਇਹਨਾਂ ਦੇ ਜਿਹੜੇ ਹੁਕਮ ਨੇ ਉਹ ਨਹੀਂ ਚੱਲਣੇ। ਹੁਣ ਤਾਂ ਗੁਰੂ ਦਾ ਹੁਕਮ ਹੀ ਚੱਲੂਗਾ, ਪੰਥ ਦਾ ਹੁਕਮ ਹੀ ਚੱਲੂਗਾ। ਇਹ ਜਿੰਨੇ ਮਰਜ਼ੀ ਮੰਤਰੀ ਬਣਾਉਣ, ਕੁਛ ਕਰਨ, ਸਾਨੂੰ ਇਹਨਾਂ ਦਾ ਕੋਈ ਲਾਭ ਨਹੀਂ। ਜਦੋਂ ਕੁਛ ਕਰਨਗੇ, ਜਿਹੜੇ ਮੁੱਦੇ ਨੇ MSP ਵਾਲਾ ਹੱਲ, ਕਿਸਾਨੀ ਦਾ, ਬੰਦੀ ਸਿੰਘਾਂ ਦਾ, ਫਿਰ ਕੋਈ ਸੋਚਾਂਗੇ ਵੀ ਇਹ ਹੈਗੇ ਨੇ ਬੰਦੇ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਏ, ਜਿਤਾਇਆ ਏ। ਕੀ ਲੱਗਦਾ ਕਿ ਇਸ ਜਿੱਤ ਤੋਂ ਬਾਅਦ ਕਿਤੇ ਨਾ ਕਿਤੇ ਬਾਹਰ ਨਿਕਲਣ ਨੂੰ ਲੈ ਕੇ, NSA ਟੁੱਟਣ ਨੂੰ ਲੈ ਕੇ ਕੋਈ ਇਸ ਤਰ੍ਹਾਂ ਦਾ ਕੋਈ ਖਤਰਾ ਤਾਂ ਨਹੀਂ ਮੰਡਰਾ ਸਕਦਾ ਰਵਨੀਤ ਬਿੱਟੂ ਦੇ ਰਾਹੀਂ?
ਦੇਖੋ, ਜਦੋਂ ਉਹਦੇ ਉੱਤੇ ਕਾਨੂੰਨ ਆ ਜਿਹੜਾ ਸਾਰਿਆਂ ਵਾਸਤੇ ਇੱਕੋ ਹੀ ਆ, ਜੇ ਕਾਨੂੰਨ ਸਹੀ ਕੰਮ ਕਰੇ ਤਾਂ ਤੇ ਖਤਰਾ ਤਾਂ ਉਹਦੇ ਉੱਤੇ ਕੋਈ ਐਡਾ ਦੋਸ਼ ਤਾਂ ਹੈ ਨਹੀਂਗਾ ਵੀ ਉਹਨੇ ਕੋਈ ਕਤਲ ਕਰਿਆ ਹੋਵੇ, ਕਿਤੇ ਲੁੱਟ ਖੋਹ ਕਰੀ ਹੋਵੇ, ਕੋਈ ਬੰਦਾ ਮਾਰਿਆ ਹੋਵੇ, ਕਿਤੇ ਥਾਣੇ ਨੂੰ ਅੱਗ ਲਾਈ ਹੋਵੇ, ਕੁਛ ਤਾਂ ਕਰਿਆ ਹੋਵੇ, ਫਿਰ ਤਾਂ ਬਣਦਾ ਉਹ 'ਤੇ NSA। ਜਿਹੜੇ ਬਜਰੰਗੀ ਗੁੰਡੇ ਨੇ ਮਵਾਦ ਦੇ ਵਿੱਚ ਥਾਣਾ ਵੀ ਫੂਕਿਆ, ਪੁਲਿਸ ਵਾਲਿਆਂ ਨੂੰ ਵੀ ਮਾਰਿਆ, ਗੱਡੀਆਂ ਦਾ ਵੀ ਨੁਕਸਾਨ ਕੀਤਾ, ਪਤਾ ਨਹੀਂ ਹੋਰ ਹੋਰ ਕੀ ਕੀ ਕੀਤਾ। ਉਹਨਾਂ ਨੂੰ ਤਾਂ ਪਰਚੇ ਦਰਜ ਕਰੇ ਨਹੀਂ ਕਿਸੇ ਨੇ, ਉਹਨਾਂ 'ਤੇ NSA ਤਾਂ ਕਿਸੇ ਨੇ ਲਾਈ ਨਹੀਂ। ਇਹ ਸਿੱਖ ਹੋਣ ਦੇ ਨਾਤੇ ਵੀ ਇਹ ਅੰਮ੍ਰਿਤ ਛਕਾਉਂਦਾ ਸੀ, ਇਹ ਨਸ਼ੇ ਛਡਾਉਣਾ ਸੀ, ਤਾਂ ਕਰਕੇ ਉਹ ਆਜ਼ਾਦੀ ਦੀ ਗੱਲ ਕਰਦਾ ਸੀ, ਆਪਦੇ ਹੱਕਾਂ ਦੀ ਗੱਲ ਕਰਦਾ ਸੀ। ਦੇਖੋ, ਜਿਹੜਾ ਕੋਈ ਹੱਕ ਦੀ ਗੱਲ ਕਰਦਾ ਉਹ ਫਿਰ ਅੱਤਵਾਦੀ ਆ, ਉਹ ਵੱਖਵਾਦੀ ਆ। ਇਹਨਾਂ ਨੇ ਕਹਿਣਾ ਹੀ ਆ ਜੋ ਕੁਛ ਹੁਣ ਟ੍ਰੈਂਡ ਚੱਲ ਰਿਹਾ। ਇੱਕ ਥੱਪੜ ਵੱਜੇ ਤੇ ਇਹ ਸਾਨੂੰ ਅੱਤਵਾਦੀ ਕਹਿ ਦਿੰਦੇ ਨੇ, ਵੱਖਵਾਦੀ ਦਾ ਨਾਂ ਦੇ ਦਿੰਦੇ ਨੇ। ਪਰ ਲੋਕ ਸਾਰੇ ਕੁਝ ਸਮਝਦੇ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾ ਰਿਹਾ। ਗੁਰੂ ਸਾਹਿਬ ਕਿਰਪਾ ਕਰਨਗੇ, ਸਾਡਾ ਗੁਰੂ ਰਾਖਾ ਪੰਜਾਬ ਦਾ। ਇਹ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ। ਇਹਦਾ ਕੋਈ ਜਿੰਨਾ ਮਰਜ਼ੀ ਇੱਥੇ ਜ਼ੁਲਮੀ, ਉਹ ਵੀ ਇੱਥੋਂ ਆ ਕੇ ਤੁਰ ਗਏ ਨੇ।
ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਟੋਟੇ ਕਰਵਾ ਕੇ ਬੀਬੀਆਂ ਦੇ ਗਲਾਂ 'ਚ ਪਾ ਤੇ, ਬੀਬੀਆਂ ਦੇ ਪੇਟਾਂ ਦੇ ਵਿੱਚ ਵੀ ਜਿਨ੍ਹਾਂ ਬੱਚਿਆਂ ਨੂੰ ਸਾਡਿਆਂ ਨੂੰ ਮਾਰਿਆ ਗਿਆ ਵੀ ਇਹਨਾਂ ਦੀ ਅਸੀਂ ਸਿੱਖੀ ਪੇਟਾਂ ਦੇ ਵਿੱਚ ਵੀ ਖਤਮ ਕਰ ਦੇਣੀ ਹੈ, ਮੁੜ ਕੇ ਸਿੱਖ ਜੰਮਣ ਹੀ ਨਾ। ਇਹੋ ਜਿਹੇ ਵੀ ਇੱਥੇ ਜ਼ਾਲਮ ਆਏ, ਪਰ ਜਿਹੜਾ ਜਿਉਂ-ਜਿਉਂ ਉਹ ਕਹਿੰਦਾ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਖਾਲਸਾ ਪੰਥ ਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਜਿਆ ਤੇ ਨਿਵਾਜਿਆ ਹੋਇਆ। ਜਿੰਨਾ ਕੋਈ ਇਹਦੇ ਉੱਤੇ ਜ਼ੁਲਮ ਕਰਦਾ, ਜਿੰਨਾ ਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰਦਾ, ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਇਹ ਓਨਾ ਹੀ ਵੱਧਦਾ ਫੁੱਲਦਾ, ਓਨਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ।
ਹਾਂ ਬਿਲਕੁਲ, ਸਿਆਸੀ ਧਿਰਾਂ ਦੇ ਵੱਲੋਂ ਸੱਤਾ ਹਾਸਲ ਕਰਨ ਤੋਂ ਬਾਅਦ ਜਾਂ ਜਿਹੜੀ ਸੱਤਾ ਦੀ ਲਾਲਸਾ ਦੇ ਅਧੀਨ ਹੋ ਕੇ ਵੱਖ-ਵੱਖ ਸ਼ਾਤਰਾਨਾ ਤਰੀਕੇ ਦੇ ਨਾਲ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਕੁਝ ਅਜਿਹੇ ਨਾਮੀ ਤੇ ਵਿਵਾਦਤ ਚਿਹਰਿਆਂ ਨੂੰ ਵੀ ਹੱਥਕੰਡੇ ਵਜੋਂ ਅਪਣਾਇਆ ਜਾਂਦਾ ਹੈ। ਹਾਲ ਦੇ ਵਿੱਚ ਭਾਜਪਾ ਦੇ ਵੱਲੋਂ ਜਿਹੜਾ ਸੀ ਪੰਜਾਬ ਦੇ ਵਿੱਚ ਕਰਾਰੀ ਹਾਰ ਖਾਣ ਤੋਂ ਬਾਅਦ ਵੀ ਰਵਨੀਤ ਬਿੱਟੂ ਨੂੰ ਇੱਕ ਕੇਂਦਰੀ ਮੰਤਰੀ ਦਾ ਖਾਸ ਅਹੁਦਾ ਦੇ ਕੇ ਨਵਾਜਿਆ ਜਾਂਦਾ ਹੈ, ਪਰ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕ, ਪੰਥ ਦੇ ਲੋਕ ਜਾਂ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਉਹ ਇਸ ਚੀਜ਼ ਨੂੰ ਕਿਹੜੇ ਸੰਦਰਭ ਦੇ ਵਿੱਚ ਲੈਂਦੇ ਨੇ, ਕਿ ਇਸ ਭਾਜਪਾ ਦੇ ਵੱਡੇ ਫੈਸਲੇ ਦੇ ਨਾਲ ਭਾਜਪਾ ਦਾ ਸਿਆਸੀ ਨੁਕਸਾਨ ਤੇ ਨਹੀਂ ਹੋਵੇਗਾ ਜਾਂ ਫਿਰ ਕੋਈ ਲਾਹਾ ਪ੍ਰਾਪਤ ਹੋਵੇਗਾ, ਵੀ ਭਵਿੱਖ ਦੇ ਉੱਪਰ ਮੁਨਹੱਸਰ ਕਰਦਾ ਏ। ਅੱਗੇ ਵੀ ਤਮਾਮ ਸਾਰੀਆਂ ਚੀਜ਼ਾਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।